ਨੱਕ ਨੱਥ ਖਸਮ ਹੱਥ ਰਿਜ਼ਕ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ। ਪ੍ਰਕਿਰਤੀ ਦਾ ਕੋਈ ਤੋੜ ਨਹੀਂ ਹੈਗਾ ਔਰ ਨਾ ਹੀ ਤੋੜ ਇਸ ਦਾ ਹੋ ਸਕਦਾ ਹੈ। ਪਿਛਲੇ ਕਈ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਗਾ ਕਿ ਜਿਹੜਾ ਪੰਜਾਬ ਮਾਝਾ ਜਿਹੜਾ ਏਰੀਆ ਦੇ ਲਗਭਗ ਅੱਠ ਜ਼ਿਲ੍ਹਿਆਂ ਦੇ ਵਿੱਚ ਬਾੜ ਆਈ ਔਰ ਬਾੜ ਆਉਣ ਦੇ ਕਾਰਨ ਜਿਹੜੇ ਵੀ ਉੱਥੇ ਰਹਿਣ ਵਾਲੇ ਲੋਕ ਘਰੋਂ ਬੇਘਰ ਹੋ ਗਏ। ਪਸ਼ੂ ਜਿਹੜੇ ਤੁਸੀਂ ਦੇਖਿਆ ਰੁੜ ਕੇ ਪਾਣੀ ਦੇ ਵਿੱਚ ਲਹਿੰਦੇ ਪੰਜਾਬ ਵਾਲੇ ਬੰਨੇ ਵੀ ਚਲੇ ਗਏ। ਬਹੁਤ ਵੱਡੀ ਤਰਾਸਦੀ, ਜਾਨ ਮਾਲ ਦਾ ਬਹੁਤ ਵੱਡਾ ਘਾਣ ਹੋਇਆ ਏ। ਔਰ ਸਾਥੀਓ, ਅੱਜ ਤੁਸੀਂ ਸੋਚਿਆ ਨਹੀਂ ਹੋਵੇਗਾ ਕਿ ਇੱਥੋਂ ਚਾਰਾ ਚੱਲ ਕੇ ਲਗਭਗ 300-400 ਕਿਲੋਮੀਟਰ ਚੱਲ ਕੇ ਜਾ ਕੇ ਕਿਸੇ ਪਸ਼ੂ ਦੇ ਮੂੰਹ ਦੇ ਵਿੱਚ ਪੈ ਗਿਆ। ਇਹ ਸਭ ਦਾਣੇ ਪਾਣੀ ਦੀ ਖੇਡ ਏ। ਤਰਾਸਦੀ ਆਈ ਦੇਸ਼ ਦੇ ਅੰਦਰ, ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ। ਅਸੀਂ ਦੁਆ ਕਰਦੇ ਹਾਂ ਕਿ ਇਹੋ ਜਿਹੇ ਹਾਲਾਤ ਕਦੇ ਵੀ ਪੈਦਾ ਨਾ ਹੋਣ ਕਿ ਜਿੱਥੇ ਮਨੁੱਖਤਾ ਦਾ ਘਾਣ ਹੋਵੇ। ਤੇ ਸਾਥੀਓ, ਅੱਜ ਤੁਸੀਂ ਦੇਖ ਸਕਦੇ ਜੇ ਜੀਵਨ ਨਗਰ ਦਾ ਇਲਾਕਾ ਬਹੁਤ ਵੱਡਾ ਇੱਕ ਇਹਨਾਂ ਦਾ ਸਹਿਯੋਗ ਹੈ ਬਾੜ ਪੀੜਤਾਂ ਵਾਸਤੇ, ਜਿੱਥੇ ਲਗਭਗ 200 ਕੁਇੰਟਲ ਦੇ ਨਜ਼ਦੀਕ ਜਿਹੜਾ ਕਿ ਪਸ਼ੂਆਂ ਵਾਸਤੇ ਜਿਹੜਾ ਚਾਰਾ ਜਾ ਰਿਹਾ, ਅਚਾਰ ਜਾ ਰਿਹਾ ਹੈ। ਬਹੁਤ ਵੱਡਾ ਇੱਕ ਇਹਨਾਂ ਦਾ ਉਪਰਾਲਾ ਹੈ ਔਰ ਇਹਨਾਂ ਦੇ ਉਪਰਾਲੇ ਨੂੰ ਅਸੀਂ ਸਲਾਮ ਕਰਦੇ ਹਾਂ। ਹੜ੍ਹ ਪੀੜਤਾਂ ਵਾਸਤੇ ਜਿਹੜਾ ਇਹਨਾਂ ਨੇ ਸਮੱਗਰੀ ਭੇਜੀ ਹੋਈ ਹੈ। ਤੇ ਸਾਥੀ, ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਥੋੜੇ ਤੋਂ ਥੋੜਾ ਔਰ ਬਾਹਲੇ ਤੋਂ ਬਾਹਲਾ ਵੱਧ ਤੋਂ ਵੱਧ ਸਹਿਯੋਗ ਕਰੋ। ਨੱਕ ਨੱਥ ਖਸਮ ਹੱਥ ਰਿਜ਼ਕ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ। ਪ੍ਰਕਿਰਤੀ ਦਾ ਕੋਈ ਤੋੜ ਨਹੀਂ ਹੈਗਾ ਔਰ ਨਾ ਹੀ ਤੋੜ ਇਸ ਦਾ ਹੋ ਸਕਦਾ ਹੈ। ਪਿਛਲੇ ਕਈ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਹੋਗਾ ਕਿ ਜਿਹੜਾ ਪੰਜਾਬ ਮਾਝਾ ਜਿਹੜਾ ਏਰੀਆ ਦੇ ਲਗਭਗ ਅੱਠ ਜ਼ਿਲ੍ਹਿਆਂ ਦੇ ਵਿੱਚ ਬਾੜ ਆਈ ਔਰ ਬਾੜ ਆਉਣ ਦੇ ਕਾਰਨ ਜਿਹੜੇ ਵੀ ਉੱਥੇ ਰਹਿਣ ਵਾਲੇ ਲੋਕ ਘਰੋਂ ਬੇਘਰ ਹੋ ਗਏ। ਪਸ਼ੂ ਜਿਹੜੇ ਤੁਸੀਂ ਦੇਖਿਆ ਰੁੜ ਕੇ ਪਾਣੀ ਦੇ ਵਿੱਚ ਲਹਿੰਦੇ ਪੰਜਾਬ ਵਾਲੇ ਬੰਨੇ ਵੀ ਚਲੇ ਗਏ। ਬਹੁਤ ਵੱਡੀ ਤਰਾਸਦੀ, ਜਾਨ ਮਾਲ ਦਾ ਬਹੁਤ ਵੱਡਾ ਘਾਣ ਹੋਇਆ ਏ। ਔਰ ਸਾਥੀਓ, ਅੱਜ ਤੁਸੀਂ ਸੋਚਿਆ ਨਹੀਂ ਹੋਵੇਗਾ ਕਿ ਇੱਥੋਂ ਚਾਰਾ ਚੱਲ ਕੇ ਲਗਭਗ 300-400 ਕਿਲੋਮੀਟਰ ਚੱਲ ਕੇ ਜਾ ਕੇ ਕਿਸੇ ਪਸ਼ੂ ਦੇ ਮੂੰਹ ਦੇ ਵਿੱਚ ਪੈ ਗਿਆ। ਇਹ ਸਭ ਦਾਣੇ ਪਾਣੀ ਦੀ ਖੇਡ ਏ। ਤਰਾਸਦੀ ਆਈ ਦੇਸ਼ ਦੇ ਅੰਦਰ, ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ। ਅਸੀਂ ਦੁਆ ਕਰਦੇ ਹਾਂ ਕਿ ਇਹੋ ਜਿਹੇ ਹਾਲਾਤ ਕਦੇ ਵੀ ਪੈਦਾ ਨਾ ਹੋਣ ਕਿ ਜਿੱਥੇ ਮਨੁੱਖਤਾ ਦਾ ਘਾਣ ਹੋਵੇ। ਤੇ ਸਾਥੀਓ, ਅੱਜ ਤੁਸੀਂ ਦੇਖ ਸਕਦੇ ਜੇ ਜੀਵਨ ਨਗਰ ਦਾ ਇਲਾਕਾ ਬਹੁਤ ਵੱਡਾ ਇੱਕ ਇਹਨਾਂ ਦਾ ਸਹਿਯੋਗ ਹੈ ਬਾੜ ਪੀੜਤਾਂ ਵਾਸਤੇ, ਜਿੱਥੇ ਲਗਭਗ 200 ਕੁਇੰਟਲ ਦੇ ਨਜ਼ਦੀਕ ਜਿਹੜਾ ਕਿ ਪਸ਼ੂਆਂ ਵਾਸਤੇ ਜਿਹੜਾ ਚਾਰਾ ਜਾ ਰਿਹਾ, ਅਚਾਰ ਜਾ ਰਿਹਾ ਹੈ। ਬਹੁਤ ਵੱਡਾ ਇੱਕ ਇਹਨਾਂ ਦਾ ਉਪਰਾਲਾ ਹੈ ਔਰ ਇਹਨਾਂ ਦੇ ਉਪਰਾਲੇ ਨੂੰ ਅਸੀਂ ਸਲਾਮ ਕਰਦੇ ਹਾਂ। ਹੜ੍ਹ ਪੀੜਤਾਂ ਵਾਸਤੇ ਜਿਹੜਾ ਇਹਨਾਂ ਨੇ ਸਮੱਗਰੀ ਭੇਜੀ ਹੋਈ ਹੈ। ਤੇ ਸਾਥੀ, ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਆਪਣੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਥੋੜੇ ਤੋਂ ਥੋੜਾ ਔਰ ਬਾਹਲੇ ਤੋਂ ਬਾਹਲਾ ਵੱਧ ਤੋਂ ਵੱਧ ਸਹਿਯੋਗ ਕਰੋ। ਸੋ ਦੋਸਤੋ, ਅੱਜ ਜ਼ਰੂਰਤ ਹੈ ਜਦੋਂ ਵੀ ਸਾਡੇ ਕਿਤੇ ਵੀ ਕਿਸੇ ਸਟੇਟ ਦੇ ਵਿੱਚ ਵਿਪਤਾ ਪਈ ਹੈ ਤੇ ਪੰਜਾਬ ਨੇ ਸਭ ਤੋਂ ਪਹਿਲਾਂ ਵੱਡਾ ਹੁੰਗਾਰਾ ਦਿੱਤਾ ਹੈ ਔਰ ਅੱਜ ਪੰਜਾਬ ਨੂੰ ਜ਼ਰੂਰਤ ਹੈ ਸਾਡੇ ਹੁੰਗਾਰੇ ਦੀ, ਸਾਡੇ ਪਿਆਰ ਦੀ। ਤੇ ਸਾਥੀਓ, ਸਾਡੇ ਨਾਲ ਗ੍ਰਾਮੀਣ ਵਾਸੀ ਜੁੜੇ ਨੇ, ਇਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਜੋ ਅੱਜ ਇਹਨਾਂ ਨੇ ਵੱਡਾ ਉਪਰਾਲਾ ਕੀਤਾ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੀ। ਅੱਜ ਸਭ ਤੋਂ ਪਹਿਲਾਂ ਭਾਜੀ, ਤੁਹਾਡਾ ਸਵਾਗਤ ਸਾਡੇ ਚੈਨਲ ਤੇ।
ਹਾਂਜੀ ਜੀ, ਤੁਹਾਡਾ ਵੀ ਬਹੁਤ
ਭਾਜੀ, ਬਹੁਤ ਵੱਡਾ ਇੱਕ ਉਪਰਾਲਾ ਪੂਰੇ ਇਲਾਕਾ ਨਿਵਾਸੀਆਂ ਨੇ ਲਗਭਗ ਜੋ ਜੀ ਤੋੜ ਮਿਹਨਤ ਕਰਕੇ ਤੁਸੀਂ ਆਪਣੀ ਦਸਾਂ ਨੌਵਾਂ ਕਿਰਤ ਦੇ ਵਿੱਚੋਂ ਜੋ ਹੜ੍ਹ ਪੀੜਤਾਂ ਵਾਸਤੇ ਅੱਜ ਸਮੱਗਰੀ ਲਿਜਾਈ ਜਾ ਰਹੀ ਹੈ, ਤੇ ਕੀ ਕਹਿਣਾ ਚਾਹੋਗੇ?
ਕਹਿਣਾ ਵੀਰ ਜੀ ਇਸ ਤਰ੍ਹਾਂ ਹੈ ਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਜਿਹੜੀ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਜਿਵੇਂ ਤੁਸੀਂ ਅੱਗੇ ਕਿਹਾ ਵੀ ਲਗਭਗ ਮਾਝੇ ਦੇ ਜਾਂ ਮਾਲਵੇ ਦੇ ਫਿਰੋਜ਼ਪੁਰ ਦੇ ਵਿੱਚ 8 ਜ਼ਿਲ੍ਹੇ ਜਿਹੜੇ ਨੇ ਉਹ ਉਹਨਾਂ ਦੇ ਸੈਂਕੜੇ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਹੇਠ ਆਏ ਹੋਏ ਨੇ, ਜਿਨ੍ਹਾਂ ਦੇ ਵਿੱਚ ਲੋਕਾਂ ਦੀ ਸਾਰੀ ਜਿੰਨੀ ਫਸਲ ਜਿਹੜੀ ਉਹ ਲਗਭਗ ਪੱਕਣ ਦੇ ਨੇੜੇ ਤਿਆਰ ਸੀ ਉਹ ਤਬਾਹ ਹੋ ਗਈ ਔਰ ਘਰਾਂ ਦੇ ਘਰ ਜਿਹੜੇ ਉਹ ਢਹਿ ਢੇਰੀ ਹੋ ਗਏ ਨੇ। ਮਾਲ ਪਸ਼ੂ ਜਿਹੜਾ ਉਹਨਾਂ ਦਾ ਬਹੁਤ ਜ਼ਿਆਦਾ ਮਰ ਚੁੱਕਿਆ ਔਰ ਮੌਕੇ ਦੇ ਉੱਤੇ ਭੁੱਖ ਨਾਲ ਮਰ ਰਿਹਾ। ਔਰ ਜੇ ਗੱਲ ਕਰੀਏ ਤਾਂ ਇਹ ਹੜ੍ਹਾਂ ਦਾ ਕਾਰਨ ਇਹ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਵੀ ਇਹ ਸਰਕਾਰਾਂ ਦਾ ਆਪ ਜਿਹੜਾ ਹੈ ਉਹ ਤਿਆਰ ਕੀਤਾ ਹੋਇਆ ਹੜ੍ਹ ਲੋਕਾਂ ਨੂੰ ਜਾਣਬੁੱਝ ਕੇ ਮਾਰਨ ਵਾਸਤੇ, ਕਿਉਂਕਿ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਤਾਂ ਉਹਨਾਂ ਨੇ ਕੋਈ ਵੀ ਵਿਵਸਥਾ ਜਿਹੜੀ, ਜੇ ਭਗਵੰਤ ਮਾਨ ਸਰਕਾਰ ਨੇ ਇਹ ਕਿਹਾ ਸੀ ਵੀ ਆਉਣ ਸਾਰ ਅਸੀਂ ਜਿਹੜੀ ਉਹ ਵਿਵਸਥਾ ਬਣਾ ਕੇ ਦਰਿਆਵਾਂ 'ਤੇ ਬੰਨ੍ਹ ਬੰਨ੍ਹ ਕੇ ਲੋਕਾਂ ਨੂੰ ਇਹ ਮਾਰ ਤੋਂ ਬਚਾਵਾਂਗੇ, ਲੇਕਿਨ ਉਹ ਜਾਣਬੁੱਝ ਕੇ ਇਸ ਏਰੀਏ ਨੂੰ, ਸਾਰੇ ਪੰਜਾਬ ਨੂੰ ਡੁਬੋਣ ਦੀ ਜਾਂ ਕੇਂਦਰ ਸਰਕਾਰ ਔਰ ਸਟੇਟ ਸਰਕਾਰਾਂ ਦੀ ਜਿਹੜੀ ਇਹ ਇੱਕ ਕੋਝੀ ਹਰਕਤ ਹੈ। ਔਰ ਸਾਨੂੰ ਜਿਹੜਾ ਮੌਕੇ ਦੇ ਉੱਤੇ ਜਿਹੜੇ ਉਹ ਕਿਸਾਨ ਭਰਾ ਸਾਡੇ ਡੁੱਬੇ ਨੇ, ਜੇ ਕਿਸੇ ਨੇ ਬਾਂਹ ਫੜਨੀ ਤਾਂ ਅਸੀਂ ਇੱਕ ਦੂਜੇ ਦੀ ਬਾਂਹ ਫੜ ਕੇ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ। ਅੱਜ ਉਹਨਾਂ 'ਤੇ ਮੁਸੀਬਤ ਆਈ ਹੈ ਤਾਂ ਸਾਡੇ ਹਰਿਆਣੇ ਦੇ ਜਾਂ ਹੋਰ ਸਟੇਟਾਂ ਦੇ ਜਿਹੜੇ ਭਰਾ ਨੇ ਉਹਨਾਂ ਨੂੰ ਉਹਨਾਂ ਦੇ ਨਾਲ ਖਲੋਣ ਦੀ ਲੋੜ ਸੀਗੀ, ਜਿਸ ਕਰਕੇ ਸਾਡੇ ਇਲਾਕੇ ਦੇ ਜਾਂ ਜ਼ਿਲ੍ਹੇ ਸਰਸੇ ਦੀ ਗੱਲ ਕਰੀਏ ਤਾਂ ਇਹ ਨੌਜਵਾਨ ਸਾਥੀ ਜਿੰਨੇ ਵੀ ਸਾਰੇ ਇਹਨਾਂ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਹੈ ਕਿ ਸਾਰੇ ਏਰੀਏ ਦੇ ਸਹਿਯੋਗ ਨਾਲ ਤਿਲ ਫੁੱਲ ਜਿੰਨਾ ਵੀ ਕਿਸੇ ਨੇ ਉਹ ਪਾਇਆ ਉਹਦੇ ਵਿੱਚ, ਤਾਂ ਜਿੰਨੀ ਕੁ ਮਾਇਆ ਸਾਡੇ ਕੋਲ ਪਹੁੰਚੀ ਸਾਥੀਆਂ ਦੇ ਕੋਲ, ਉਹਦੀਆਂ ਦੋ ਟਰਾਲੀਆਂ ਜਿਹੜੀਆਂ ਚਾਰਾ ਹੈ ਉਹ ਜਿਹੜਾ ਡੰਗਰਾਂ ਦੇ ਵਾਸਤੇ ਅੱਜ ਜਿਹੜਾ ਉਹ ਤੋਰਨ ਦੀ ਜਿਹੜੀ ਆ ਮੌਕੇ 'ਤੇ ਆਪਾਂ ਖੜ੍ਹੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਅੱਜ ਹੀ ਦੋ ਟਰਾਲੀਆਂ ਤੋਰੀਆਂ ਨੇ ਤਾਂ ਉਮੀਦ ਕਰਦੇ ਹਾਂ ਵੀ ਜਿਹੜਾ ਇਲਾਕਾ ਜਿਹੜਾ ਉਹ ਇਹਨਾਂ ਸਾਥੀਆਂ ਦਾ ਸਹਿਯੋਗ ਕਰਦਾ ਰਹੇਗਾ ਉਹਨਾਂ ਕਿਸਾਨਾਂ ਦੇ ਨਾਲ ਖਲੋਣ ਵਾਸਤੇ, ਤਾਂ ਜਿਸ ਤਰ੍ਹਾਂ ਦਾ ਵੀ ਸਹਿਯੋਗ ਦੀ ਲੋੜ ਹੋਏਗੀ ਤੇ ਅਸੀਂ ਉਹਨਾਂ ਦੇ ਨਾਲ ਖਲੋਵਾਂਗੇ। ਔਰ ਸਾਨੂੰ ਅੱਜ ਲੋੜ ਵੀ ਹੈ ਹਰ ਤਰੀਕੇ ਦੀ, ਚਾਹੇ ਉਹ ਰਾਸ਼ਨ ਪਹੁੰਚਾਉਣ ਦੀ ਲੋੜ ਹੋਵੇ, ਖਾਣ ਵਾਲਾ ਜਿਹੜੀ ਸਮੱਗਰੀ ਹੋਵੇ, ਚਾਹੇ ਉਹਨਾਂ ਨਾਲ ਅਸੀਂ ਜਾ ਕੇ ਉਹਨਾਂ ਦੀ ਕਿਸੇ ਤਰੀਕੇ ਨਾਲ ਵੀ ਮਦਦ ਕਰ ਸਕੀਏ, ਅੱਜ ਸਾਨੂੰ ਲੋੜ ਏ। ਅਸੀਂ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਭਰਾਵਾਂ ਦੇ ਨਾਲ ਖਲੋਤੇ ਰਵਾਂਗੇ।
ਭਾਜੀ, ਹੁਣ ਅੱਜ ਹੜ੍ਹ ਆਏ ਹੋਏ ਨੇ, ਲੇਕਿਨ ਜਦੋਂ ਵੀ ਇਹ ਆਪਣੇ ਘਰਾਂ ਨੂੰ ਵਾਪਸ ਪਰਤਣਗੇ, ਜਦੋਂ ਥੋੜ੍ਹਾ ਜਿਹਾ ਮਾਹੌਲ ਠੰਡਾ ਹੋ ਗਿਆ, ਕੀ ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੂੰ ਕੋਈ ਹੁੰਗਾਰਾ ਮਿਲੇਗਾ, ਕੋਈ ਭਰਪਾਈ ਹੋਏਗੀ?
ਨਹੀਂ ਜੀ, ਦੇਖੋ ਜੀ, ਸਰਕਾਰਾਂ ਤਾਂ ਆਪਾਂ ਦੇਖ ਹੀ ਲਿਆ ਵੀ ਕਿਸਾਨ ਮਾਰੂ ਜਿਹੜੀਆਂ ਸਰਕਾਰਾਂ ਨੇ, ਇਹਨਾਂ ਦੇ ਕਿਸੇ ਵੀ ਮਸਲੇ ਤੇ ਲੈ ਲਓ, ਚਾਹੇ ਕਿਸਾਨ ਅੰਦੋਲਨ ਦੇ ਵਿੱਚ ਆਪਾਂ ਕਿਸਾਨ ਜਿਹੜੇ ਕਾਨੂੰਨ ਵਾਪਸ ਕਰਾਏ ਸੀਗੇ, ਔਰ ਉਸ ਤੋਂ ਬਾਅਦ ਵੀ ਹੁਣ ਜਿਹੜੇ ਉਹ ਜਿਹੜਾ ਟੈਰਿਫ ਵਧਾਇਆ ਜਾ ਰਿਹਾ ਹੈ, ਜਿਹੜੇ ਵਿਦੇਸ਼ਾਂ ਦੇ ਵਿੱਚੋਂ ਦਬਾਅ ਪਾ ਕੇ ਮੋਦੀ ਸਰਕਾਰ ਦੇ ਉੱਤੇ ਕਿ ਇਸ ਕਿਸਾਨੀ ਨੂੰ ਬਰਬਾਦ ਕੀਤਾ ਜਾਵੇ ਤੇ ਇਹ ਕਾਰਪੋਰੇਟ ਦੇ ਹੱਥ ਵਿੱਚ ਦਿੱਤੀ ਜਾਵੇ। ਇਹ ਕੁਝ ਹੀ ਹਰਕਤਾਂ ਤਾਂ ਲਗਾਤਾਰ ਇਹ ਸਰਕਾਰਾਂ ਸਾਡੇ ਨਾਲ ਕਰ ਰਹੀਆਂ ਨੇ। ਸਾਨੂੰ ਸਰਕਾਰ ਦੇ ਉੱਤੋਂ ਕੋਈ ਬਹੁਤੀ ਉਮੀਦ ਨਹੀਂ। ਚਲੋ ਠੀਕ ਹੈ, ਕੋਸ਼ਿਸ਼ ਕਰਾਂਗੇ ਸਿਰਫ ਵੋਟਾਂ ਦੇ ਲੈਣ ਦੇ ਵਾਸਤੇ ਜਿੰਨੇ ਕਿ ਉਹ ਸਾਡੀ ਮਦਦ ਦੇ ਨਾਂ ਦੇ ਉੱਤੇ ਉਹ ਵਿਖਾਵਾ ਕਰਨਗੇ, ਉਹ ਤਾਂ ਠੀਕ ਹੈ, ਪਰ ਜੇ ਅਸੀਂ ਆਪਦੇ ਤੌਰ ਤੇ ਆਪਣਾ ਹੀ ਸਾਨੂੰ ਇਹ ਬਚਾਅ ਕਰਨਾ ਪਏਗਾ। ਜੇ ਮੈਂ ਤਾਂ ਇਹ ਕਹਿੰਦਾ ਵੀ ਅੱਜ ਜੇ ਅਸੀਂ ਰਾਸ਼ਨ ਲੈ ਕੇ ਉਹਨਾਂ ਕੋਲ ਜਾ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਪਾਣੀ ਦੇ ਨਾਲ ਉੱਚੀਆਂ ਨੀਵੀਆਂ ਹੋ ਜਾਣਗੀਆਂ, ਫਸਲਾਂ ਜਿਹੜੀਆਂ ਤਬਾਹ ਹੋ ਜਾਣਗੀਆਂ, ਪਾਣੀ ਲਹਿਣ ਤੋਂ ਬਾਅਦ ਵੀ ਜਿਹੜੀ ਉੱਥੇ ਜਿਹੜੀ ਬਹੁਤ ਇਹਨਾਂ ਚੀਜ਼ਾਂ ਦੀ ਲੋੜ ਹੋਏਗੀ, ਚਾਹੇ ਉਹਨਾਂ ਦੀ ਜ਼ਮੀਨਾਂ ਪੱਧਰ ਕਰਨ ਦੀ ਗੱਲ ਹੋਵੇ, ਚਾਹੇ ਉਹਨਾਂ ਨੂੰ ਡੀਜ਼ਲ ਦੀ ਜਿਹੜੀ ਵਿਵਸਥਾ ਕਰਾਈਏ, ਬੀਆਂ ਦੀ ਕਰਾਈਏ, ਜਾਂ ਜਿਹੜੇ ਮਕਾਨ ਉਹਨਾਂ ਦੇ ਢਹਿ ਢੇਰੀ ਹੋ ਗਏ ਨੇ ਉਹਨਾਂ ਨੂੰ ਅਸੀਂ ਖੜੇ ਕਰਨ ਵਾਸਤੇ ਜਿੰਨੀ ਵੀ ਸਾਡਾ ਸਿੱਖ ਕਿਸਾਨੀ ਕੌਮ ਹੈ, ਆਮ ਜਿਹੜਾ ਵਿਅਕਤੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਉੱਥੇ ਮਦਦ ਕਰੇਗਾ, ਉਹਦੀ ਉੱਥੇ ਜ਼ਰੂਰਤ ਬਹੁਤ ਜ਼ਿਆਦਾ ਹੈ।
ਠੀਕ ਭਾਜੀ, ਧੰਨਵਾਦ ਜੀ। ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਕਿ ਅੱਜ ਹੜ੍ਹ ਪੀੜਤਾਂ ਵਾਸਤੇ ਤੁਸੀਂ?
ਹਾਂਜੀ, ਹੜ੍ਹ ਪੀੜਤਾਂ ਵਾਸਤੇ ਇਹ ਏਰੀਏ, ਸਾਰੇ ਏਰੀਏ ਦੇ ਸਹਿਯੋਗ ਨਾਲ ਜਿਵੇਂ ਜਿਵੇਂ ਦਾਨੀ ਸੱਜਣ ਜਿਹੜੇ ਜਿਹੜੇ ਜਿਨ੍ਹਾਂ ਨੇ ਜਿਨ੍ਹਾਂ ਨਾਲ ਅਸੀਂ ਸੰਪਰਕ ਕੀਤਾ, ਉਹਨਾਂ ਬੜਾ ਵੱਧ ਚੜ੍ਹ ਕੇ ਹਿੱਸਾ ਪਾਇਆ। ਬਹੁਤ ਸਾਰੇ ਸੱਜਣ ਐਵੇਂ ਦੇ ਆ ਜਿਨ੍ਹਾਂ ਨਾਲ ਅਸੀਂ ਸੰਪਰਕ ਨਹੀਂ ਕਰ ਸਕੇ, ਪਰ ਕੋਈ ਵੀ NGO ਜਾਂ ਕੋਈ ਵੀ ਐਵੇਂ ਦਾ ਨਾ ਹੋਣ ਕਰਕੇ ਵੀ ਇਸ ਏਰੀਏ ਨੂੰ ਬਹੁਤ ਘਾਟਾ ਪੈ ਰਿਹਾ ਔਰ ਹੋਣਾ ਚਾਹੀਦਾ। ਇਹਦੀ ਮੈਂ ਕਹਿੰਦਾ ਵੀ ਨੀਂਹ ਜਿਹੜੀ ਹੈ ਇਹ ਰੱਖੀ ਜਾਣੀ ਚਾਹੀਦੀ ਅੱਜ ਤੋਂ ਬਾਅਦ, ਤੇ ਤਾਂ ਕਿ ਲੋਕ ਜ਼ਿਆਦਾ ਤੋਂ ਜ਼ਿਆਦਾ ਜੁੜ ਕੇ ਇੱਕ ਦੂਜੇ ਦੀ ਮਦਦ ਵਾਸਤੇ ਜਾ ਸਕਣ, ਕਿਉਂਕਿ ਹੁਣ ਤੁਹਾਨੂੰ ਪਤਾ ਹੈ, ਵਾਰ-ਵਾਰ ਦੱਸਣ ਦੀ ਲੋੜ ਨਹੀਂ ਕਿ ਹਾਲਾਤ ਬੜੇ ਉੱਥੇ ਪੇਚੀਦਾ ਹੋਏ ਪਏ ਆ। ਕਈ ਜਗ੍ਹਾ ਤੇ ਐਵੇਂ ਦੀਆਂ ਹੈ ਜਿੱਥੇ ਸਿਰਫ ਬੋਟਸ ਦੇ ਨਾਲ ਜਾਇਆ ਜਾ ਸਕਦਾ ਹੈ, ਪਰ ਉਹ ਔਰ ਇਹ ਜਿਹੜਾ ਨਾ ਇਹ ਸਥਿਤੀ ਆ, ਇਹਦੇ ਨਾਲ ਨਿਪਟਣ ਵਾਸਤੇ ਜਿਹੜਾ ਆ ਇਹ ਲੋਕਾਂ ਨੂੰ ਵੱਧ ਤੋਂ ਵੱਧ ਇੱਕ ਦੂਜੇ ਦੇ ਸਹਿਯੋਗ ਚ ਆਉਣਾ ਚਾਹੀਦਾ। ਪਿੰਡ ਲੈਵਲ ਤੇ ਪਿੰਡ ਪ੍ਰਤੀ ਚਾਹੇ ਸਾਡਾ ਸਹਿਯੋਗ ਨਾ ਕਰਨ, ਲੋਕੀ ਆਪੋ ਆਪਣਾ, ਜਿਵੇਂ ਮੰਨ ਲਓ ਮੈਂਬਰ ਸਰਪੰਚ ਨੇ ਜਾਂ ਪੰਚਾਇਤਾਂ ਨੇ, ਉਹ ਆਪਦੇ ਤੌਰ ਤੇ ਕਰਨ, ਜਿਹੜੇ ਜਾਂ ਸਮਾਜ ਸੇਵੀ ਬੰਦੇ ਆ ਉਹ ਆਪਦੇ ਤੌਰ ਤੇ ਕਰਨ। ਜੇ ਉਹ ਚਾਹੁੰਦੇ ਆ, ਜੇ ਲੋਕ ਸਾਡੇ ਉਪਰਾਲੇ ਨੂੰ ਸਹੀ ਸਮਝਦੇ ਆ, ਤੇ ਉਹ ਵੱਧ ਤੋਂ ਵੱਧ ਮੈਂ ਕਹਿੰਦਾ ਵੀ ਉਹਨਾਂ ਲੋਕਾਂ ਦੇ ਸਹਿਯੋਗ 'ਚ ਅੱਗੇ ਆਉਣ। ਇਹ ਅਰਜ਼ ਏ, ਇਹ ਬੇਨਤੀ ਹੈ ਸਾਰਿਆਂ ਅੱਗੇ ਕਿ ਉਹਨਾਂ ਦਾ ਇਸ ਤਰਾਸਦੀ 'ਚ ਵੱਧ ਤੋਂ ਵੱਧ ਜਿਹੜਾ ਸਾਥ ਦਿਓ, ਕਿਉਂਕਿ ਦੁੱਖ ਦੀ ਘੜੀ 'ਚ ਜਾਣਾ ਬਹੁਤ ਜ਼ਰੂਰੀ ਹੈ ਕਿਉਂਕਿ
ਧੰਨਵਾਦ ਸਰਪੰਚ ਸਾਹਿਬ।
ਪੰਜਾਬ ਦੇ ਵਿੱਚ ਜੋ ਤਰਾਸਦੀ ਆ ਰਹੀ ਹੈ, ਆਪਣੇ ਦੇਖਣ ਕਹਿਣ ਤੋਂ ਬਾਹਰ ਦੀ ਹੈ। ਉੱਥੇ ਸਾਡੇ ਬੰਦੇ ਰਹਿੰਦੇ ਨੇ ਜਿਨ੍ਹਾਂ ਨੇ ਦੱਸਿਆ ਕਿ ਕਮਾਦ ਸਾਡਾ 12-12, 13-13 ਫੁੱਟ ਸੀਗਾ, ਜਿਹੜਾ ਪੂਰਨ ਤੌਰ ਤੇ ਪਾਣੀ ਦੇ ਵਿੱਚ ਡੁੱਬ ਚੁੱਕਿਆ। ਇਸ ਕਰਕੇ ਸਾਨੂੰ ਸਭ ਦਾ ਇਹ ਫਰਜ਼ ਬਣਦਾ ਵੀ ਉਹਨਾਂ ਭਰਾਵਾਂ ਦੀ ਵੱਧ ਤੋਂ ਵੱਧ ਮਦਦ ਕਰੀਏ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਹਰਿਆਣਾ ਸਰਕਾਰ ਨੂੰ ਇਹ ਜ਼ਰੂਰ ਰਿਕੁਐਸਟ ਕਰਨੀ ਚਾਹੁੰਦਾ, ਜੋ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ 5 ਕਰੋੜ ਰੁਪਇਆ ਪੰਜਾਬ ਦੇ ਕਿਸਾਨਾਂ ਦੀ ਮਦਦ ਵਾਸਤੇ ਦਿਆਂਗੇ। ਇਹ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਏ। ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ। ਇੱਕ ਬੰਨੇ ਹਰਿਆਣਾ ਕਹਿੰਦਾ ਪੰਜਾਬ ਸਾਡਾ ਵੱਡਾ ਭਰਾ ਹੈ ਔਰ ਦੂਜੇ ਬੰਨੇ ਇੰਨੀ ਥੋੜ੍ਹੀ ਮਦਦ, ਇਹ ਸਰਕਾਰਾਂ ਵਾਸਤੇ ਠੀਕ ਨਹੀਂ। ਬਈ ਵੱਧ ਤੋਂ ਵੱਧ ਮਦਦ ਕਰਨ ਪੰਜਾਬ ਦੀ।
ਭਾਜੀ, ਜਦੋਂ ਹੜ੍ਹ ਖਤਮ ਹੋ ਜਾਣਗੇ, ਤੁਹਾਨੂੰ ਪਤਾ ਹੈ ਕਿ ਮੌਸਮ ਪਾਣੀ ਖਲੋਤਾ ਜਿਹੜਾ ਸਮੈਲ ਮਾਰ ਗਿਆ, ਬਿਮਾਰੀਆਂ ਵੀ ਪੈਦਾ ਹੋਣਗੀਆਂ, ਪਸ਼ੂ ਵੀ ਬਿਮਾਰ ਹੋਣਗੇ, ਕੀ ਬਣਦਾ ਹੱਕ ਉਹ ਤੋਂ ਉਸ ਟਾਈਮ ਜਿਹੜਾ ਕੀ ਕੋਈ ਲੜਿਆ ਜਾਊਗਾ?
ਇਹ ਮੈਂ ਮੇਰੇ ਸਾਥੀਆਂ ਨੂੰ ਅਪੀਲ ਕਰਦਾ ਵੀ ਇਹ ਸਿਰਫ ਹੁਣ ਹੀ ਇੰਨਾ ਕੁ ਕਰਕੇ ਬੰਦ ਨਾ ਕੀਤਾ ਜਾਵੇ, ਕਿਉਂ ਦਵਾਈਆਂ ਵਾਸਤੇ ਵੀ ਉਹਨਾਂ ਨੂੰ ਜ਼ਰੂਰਤ ਪਊਗੀ, ਡੰਗਰਾਂ ਵਾਸਤੇ ਵੀ, ਘਰ ਮਕਾਨ ਵਾਸਤੇ ਵੀ ਜ਼ਰੂਰਤ ਪਊਗੀ। ਇਸ ਮਿਸ਼ਨ ਨੂੰ ਅੱਗੇ ਵੀ ਜਾਰੀ ਰੱਖਿਆ ਜਾਵੇ ਤਾਂ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਨਾ ਕੁਛ ਤਾਂ ਰਾਹਤ ਮਿਲੇ ਇਸ ਗੱਲ ਤੋਂ।
ਠੀਕ ਹੈ ਭਾਜੀ, ਧੰਨਵਾਦ। ਵੱਡਾ ਉਪਰਾਲਾ ਕੀਤਾ ਜੀਵਨ ਨਗਰ ਇਲਾਕਾ ਨਿਵਾਸੀਆਂ ਨੇ ਔਰ ਰਲ ਮਿਲ ਕੇ ਜੋ ਵੱਡਾ ਉਪਰਾਲਾ ਕੀਤਾ, ਜੋ ਵੱਡੀ ਤਰਾਸਦੀ ਆਈ ਹੈ, ਬਾੜ ਆਈ ਹੈ ਪੰਜਾਬ ਦੇ ਵਿੱਚ, ਅੱਜ ਹਰ ਇਨਸਾਨ ਨੂੰ ਅੱਜ ਫਰਜ਼ ਬਣਦਾ ਸਾਡਾ ਕਿ ਅਸੀਂ ਅੱਜ ਉਹਨਾਂ ਦੇ ਨਾਲ ਖੜੀਏ। ਤੇ ਸਾਥੀਓ, ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। Gurmej Singh, DOL MEDIA HARYANA, cameraman Bhupinder Singh ਦੇ ਨਾਲ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।